पिस्तौल दी नोक ते पेट्रोल पंप तो 15000 ਰੁਪਏ ਲੁੱਟ ਕੇ ਬਾਈਕ ਸਵਾਰ ਫਰਾਰ ਸੀਸੀਟੀਵੀ ਦੀਆਂ ਤਸਵੀਰਾਂ ਆਈਆਂ ਸਾਹਮਣੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਵਿੱਚ ਦਿਨ ਦਿਹਾੜੇ ਦੋ ਬਾਈਕ ਸਵਾਰ ਨੌਜਵਾਨਾਂ ਵੱਲੋਂ પેટ્રોલ ਪੰਪ ਤੇ ਪਿਸਤੌਲ ਦੀ ਨੋਕ ਤੇ ਉੱਪਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਸਮਾਚਾਰ ਪ੍ਰਾਪਤ ਹੋਏ ਹਨ ਦਸਨ ਯੋਗ ਹੈ ਕਿ ਗੁਰਦਾਸਪੁਰ ਚ ਦਿਨ ਪ੍ਰਤੀ ਦਿਨ ਲੁੱਟ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਹਨ ਅੱਜ ਦਿਨ ਦਿਹਾੜੇ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਤੋਂ પેટ્રોલ ਪੰਪ ਤੇ ਦੋ ਬਾਈਕ ਸਵਾਰ ਨੌਜਵਾਨ ਪਿਸਤੂਲ ਦੀ ਨੋਕ ਦੇ ਉੱਪਰ પેટ્રોલ ਪੰਪ ਦੇ ਕਰਿੰਦੇ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕੁਝ ਸੈਕਿੰਡਾਂ ਦੇ ਵਿੱਚ ਹੀ ਫਰਾਰ ਹੋ ਗਏ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਇਸ પેટ્રોલ ਪੰਪ ਦੇ ਉੱਪਰ ਆਏ ਬਾਈਕ ਸਵਾਰ ਨੌਜਵਾਨਾਂ ਨੇ પેટ્રોલ ਪੰਪ ਦੇ ਕਰਿੰਦੇ ਨੂੰ ਪਿਸਤੂਲ ਦਿਖਾ ਕੇ 15000 ਰੁਪਏ ਦੀ ਲੁੱਟ ਕਰਕੇ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ પેટ્રોલ ਪੰਪ ਦੇ ਮਾਲਕ ਪੁਨੀਤ ਮਹਾਜਨ ਉਥੇ ਪਹੁੰਚੇ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਕੁਝ ਹੀ ਸਮੇਂ ਦੇ ਵਿੱਚ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਬਰੀਕੀ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇਰਾ ਨਾਮ ਸੰਦੀਪ ਕੁਮਾਰ ਹੈ ਮੈਂ ਨਿੰਮਲੈਪੀ ਦੇ ਨੰਡਾਲੇ ਕੰਮ ਕਰਦਾ ਸੇਲਮੈਨ ਹਾਂ ਕੱਲ ਹੀ ਰੂਟੀਨ ਦੀ ਜ ਤਰਾਹੀ ਤਿੰਨ ਵਜੇ ਬੈਠੇ ਰਹੇ ਸੀ ਤੇ ਅਧਰੋ ਦੋ ਮੋਟਰਸਾਈਕਲ ਵਾਲੇ ਆਏ ਛਾਲੇ ਵਾਲੇ ਛੜ ਤੋਂ ਅੱਡੇ ਲੱਗੇ ਆਣ ਕੇ ਇਹਨਾਂ ਨੇ ਰਿਵੋਲਵ ਗੱਡਿਆ ਤੇ ਸਾਨੂੰ ਕਹਿੰਦੇ ਜੋ ਕੁਛ ਆਹ ਕੱਢ ਦੋ ਆਈ ਨੇ ਡਰ ਕੇ ਦੇਹੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ ਆਈਨਾ ਜੋ ਹੈਗਾ ਹੀ ਕੱਢ ਕੇ ਰੱਖਤਾ ਬਾਅਦ ਉਹ ਨੰਡਾਰੀ ਵਾਲੀ ਸਾਈਡ ਤੇ ਚੱਲ ਗਏ ਤੇ ਨਾਲ ਕਹਿ ਗਏ ਕਿ ਜੇ ਤੁਸੀਂ ਕੇ ਇਹਨੂੰ ਦੱਸਿਆ ਜਾਂ ਕੋਈ ਕੀਤਾ ਗਾਰਵਾਰ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ ਫਿਰ ਅਸੀਂ ਆਪਣੇ ਮੈਨੇਜਰ ਨੂੰ ਮੈਨੇਜਰ ਰੋਟੀਖਾਨਡਾ ਫਿਰ ਮੈਂ ਉਹਨੂੰ ਦੱਸਿਆ ਉਹਨਾਂ ਨੇ ਮਾਹ ਸੰਦਸਿਆ ਮੈਂ ਮਾਲਖਾਡੇ ਦੱਸਿਆ ਫਿਰ ਉਹਨਾਂ ਨੇ ਫੋਨ ਫਣ ਕੀਤਾ ਕੰਟਰੋਲ ਹੋਂ ਤੇ ਪੁਲਿਸ ਆ ਗਈ ਚੰਦਮਿੰਡਾ ਦੀ ਪੁਲਿਸ ਆ ਗਈ ਤੇ ਬਸ ਐ ਵਾਰ ਦਿੱਤੇ ਜੀ ਕੋਈ ਪਹਿਲੀ ਵੀ ਇਸ ਮੋਰ ਤੇ ਘਟਨਾ ਹੋਈ ਨਹੀਂ ਨਹੀਂ ਸਰ ਇਹ ਜੀ ਪਹਿਲੀ ਫਸਟ ਟਾਈਮ ਹੋਇਆ ਹੈ ਮੰਜ ਕਿੰਨਾ ਕੋ ਸਮਝ ਰਾਇ ਇਸ ਚੀਜ਼ ਨੂੰ ਦੱਸਿ ਕਿ ਆਉਂਦੀ ਉਹਨਾਂ ਦੇ ਤੁਹਾਡੇ ਦੇ ਪਿਸਤਲ ਜਿਹੜੀ ਤਾਂ ਕੀ ਹੈ ਰਵਲਵਰ ਜਿਹਾ ਹਾਂਜੀ ਕਿੰਨਾ ਕੋ ਮੰਜੂ ਸਮਝ ਕੋਹ ਮੈਂ ਅਸੀਂ ਤਾਂ ਡਾਰੀ ਕਿ ਸਾਡੀਆਂ ਲੱਤਾਂ ਵਾਵਾ ਮਤੇ ਫਸਟ ਅਸੀਂ ਸੁਣਿਆ ਹੀ ਲੋਕਾਂ ਨੂੰ ਕਿ ਪੰਪ ਤੇ ਆਏ ਹੁੰਦੇ ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲ ਵਤੰਦੀ ਲੇਕਿਨ ਸਾਡੇ ਨਾਲ ਖੁਦ ਆਹਾਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦਰੀ ਕਿ ਦੇ ਸਾਨੂੰ ਪਤਾ ਨਹੀਂ ਸੂਈ ਬੂਈ ਨਹੀਂ ਰਹੀ ਸਾਨੂੰ ਆਏ ਕਿਸ ਤਰਫ ਤੋਂ ਇੱਕ ਕਿਸ ਤਰਫ ਤੋਂ ਆਏ ਇਧਰੋਂ ਸਾਲੇ ਵਾਲੇ ਸ਼ਹਿਰ ਤੋਂ ਆਏ ਤੇ ਨੰਡਾਲੇ ਵਾਲੇ ਸ਼ਹਿਰ ਤੇ ਚੱਲ ਗਏ ਕੈਮਰਾ ਕਰ ਚਮਨ ਸਿੰਘ ਸਰ सर कल दो जने आए और इधर आके हमारी जेब पिस्टल निकाली और बोले जितना माला उतना निकाल दो सभी बोले किसी को बताया तो आपको गोली मार देंगे सर फिर उसके बाद क्या फिर उसके बाद बोला कि आपको किसी को बताया फोन किया जा मैंने गोली मार देनी आपको दोनों को किस तरफ लड़के वो गए सर इस तरफ से आए थे इस तरफ गए दोनों हाँ जी सर

ਅਨ ਵਿੱਚ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇਨਟੀਮੇਟ ਕੀਤਾ ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ ਬੰਦੀ ਕਾਰਵਾਈ ਕੀਤੀ ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ 'ਚ ਦੇਖਦੇ ਆ ਸੇਮ ਐਜ਼ ਇਟ ਇਜ਼ ਉਦਾਂ ਹੀ ਲੁੱਟ ਦੀ ਜਿਹੜੀ ਆਵਾਦਤ ਹੋਈ ਗਿਆ ਪਿਸਟੋਲ ਇਦਾਂ ਉਹਨੇ ਕੱਢ ਕੇ ਨੌਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ ਬੜਾ ਮੁੰਡਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਆ ਤੇ ਇਲਾਕੇ 'ਚ ਵੀ ਤੇ ਬੜਾ ਡਰਦਾ ਮਾਹੌਲ ਹੈ ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਫੇਰ ਮੁਸ਼ਕਲ ਹੀ ਲੱਗਦਾ ਜੀ ਇਹਦੇ ਨੇ ਬਹੁਤ بڑا ਹੋਇਆ ਹੈ ਕਜੀ ਹੋਇਆ ਨਹੀਂ ਤੇ ਇਹਨੇ ਸ਼ੀਨਾ ਬੇੜ ਦੇ ਨਾਲ ਮਰੀਕ ਸਿੰਘ ਤੇ ਉਹ ਵੀ ਇਤਿਹਾਸਿਕ ਰਾਈ ਹੋਈ ਜਿਹਦੇ ਦਨੇ ਜਿਹੜੀ ਹੋ ਗਈ ਕਰਨਾ ਬਹੁਤ بڑا ਕੰਮ ਹੋਇਆ ਕਰਵਾ ਦੇ ਹਾਂ ਚਾਹਾਂਗੇ ਜੀ ਜੇ ਪੁੱਛੂ ਤੁ ਲੱਬੇ ਉਹਨਾਂ ਨੂੰ ਫੜੇ ਉਹਨਾਂ ਨੂੰ ਇਹ ਕੀ ਗੱਲ ਇਹੋ ਜਿਹੇ ਤਰਾਜਾ ਸਾਡਾ ਗੋੜੇ ਉਹ ਜੀ ਪੁੱਛਣਾ ਕਰਨਾ ਹੋਰ ਹੋਰਾ ਕਿਨ੍ਹਾ ਰੱਖਣਾ